ਅਗਲੀ ਕਵਿਤਾ ਹੈ ਨੀ ਫੁੱਲਾਂ ਵਰਗੀਓ ਕੁੜੀਓ। ਇਸ ਕਵਿਤਾ ਵਿੱਚ ਕਵਿੱਤਰੀ ਸਾਡੇ ਭਾਰਤੀ ਸਮਾਜ ਦੇ ਵਿੱਚ ਕੁੜੀਆਂ ਦੇ ਨਾਲ ਹੋ ਰਹੇ ਵਿਤਕਰੇ ਦੀ ਗੱਲ ਕਰਦੀ ਹੈ, ਅਨਿਆਂ ਦੀ ਗੱਲ ਕਰਦੀ ਹੈ ਅਤੇ ਉਹਨਾਂ ਦੇ ਨਾਲ ਹੋ ਰਹੇ ਧੱਕੇ ਦਾ ਵੀ ਜ਼ਿਕਰ ਕਰਦੀ ਹੈ ਅਤੇ ਕਹਿੰਦੀ ਹੈ ਕਿ ਉਹ ਇਸ ਸਮਾਜ ਦੇ ਵਿੱਚ ਕੁੜੀਆਂ ਦੇ ਨਾਲ ਮੁੰਡਿਆਂ ਦੇ ਨਾਲੋਂ ਵਿਤਕਰਾ ਕੀਤਾ ਜਾਂਦਾ, ਧੱਕਾ ਕੀਤਾ ਜਾਂਦਾ, ਜਦ ਕਿ ਕੁੜੀਆਂ ਮੁੰਡਿਆਂ ਦੇ ਨਾਲੋਂ ਕਿਸੇ ਵੀ ਤਰ੍ਹਾਂ ਇਸ ਸਮਾਜ ਦੇ ਵਿੱਚ ਘੱਟ ਨਹੀਂ ਹੈ। ਅਤੇ ਕਵਿੱਤਰੀ ਦਾ ਕਹਿਣਾ ਹੈ ਕਿ ਇਹ ਵਿਤਕਰੇ ਭਰਿਆ ਰਵੱਈਆ ਸਮਾਜ ਨੂੰ ਬੰਦ ਕਰਨਾ ਚਾਹੀਦਾ। ਉਹ ਬੱਚਿਓ, ਅਸੀਂ ਸ਼ੁਰੂ ਦੇ ਵਿੱਚ ਕਵਿੱਤਰੀ ਬਾਰੇ ਪੜ੍ਹਦੇ ਹੋਏ ਵੀ ਜਾਣ ਲਿਆ ਹੈ ਕਿ ਕਵਿੱਤਰੀ ਦੇ ਨਾਲ ਖੁਦ ਇਹ ਫਰਕ ਕੀਤਾ ਗਿਆ, ਉਹਨੂੰ ਕਵਿਤਾਵਾਂ ਲਿਖਣ ਤੋਂ ਉਹਦੇ ਖੁਦ ਪਰਿਵਾਰ ਵੱਲੋਂ ਹੀ ਰੋਕਿਆ ਗਿਆ। ਪੜ੍ਹਦੇ ਹਾਂ। ਨੀ ਫੁੱਲਾਂ ਵਰਗੀਓ ਕੁੜੀਓ, ਨੀ ਚੋਭਾਂ ਜ਼ਰਦੀਓ ਕੁੜੀਓ, ਕਰੋ ਕੋਈ ਜਿਊਣ ਦਾ ਹੀਲਾ, ਨੀ ਤਿਲ ਤਿਲ ਮਰਦੀਓ ਕੁੜੀਓ। ਕਵਿੱਤਰੀ ਕੁੜੀਆਂ ਨੂੰ ਫੁੱਲਾਂ ਵਰਗੀਆਂ ਦੱਸ ਕੇ ਸੰਬੋਧਿਤ ਕਰਦੀ ਹੈ ਅਤੇ ਉਹ ਕੁੜੀਆਂ ਨੂੰ ਕਹਿੰਦੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਸਮਾਜ ਦੇ ਵਿੱਚ ਰਹਿੰਦੇ ਹੋਏ ਦੁੱਖਾਂ ਵਾਲਾ ਜੀਵਨ ਬਤੀਤ ਨਹੀਂ ਕਰਨਾ ਚਾਹੀਦਾ, ਲੋਕਾਂ ਦੀਆਂ ਚੋਭ ਭਰੀਆਂ ਗੱਲਾਂ ਨੂੰ ਨਹੀਂ ਸੁਣਨਾ ਚਾਹੀਦਾ ਅਤੇ ਉਹਨਾਂ ਨੂੰ ਆਪਣੇ ਜੀਵਨ ਜਿਊਣ ਦੇ ਲਈ ਹੀਲਾ ਵੀ, ਭਾਵ ਯਤਨ ਵੀ ਖੁਦ ਹੀ ਕਰਨਾ ਪਏਗਾ। ਇਸ ਤਰ੍ਹਾਂ ਉਹਨਾਂ ਨੂੰ ਤਿਲ ਤਿਲ ਨਹੀਂ ਮਰਨਾ ਚਾਹੀਦਾ, ਭਾਵ ਦੁੱਖ ਸਹਿ ਸਹਿ ਕੇ ਉਹਨਾਂ ਨੂੰ ਸਮਾਜ ਦੇ ਵਿੱਚ ਰਹਿੰਦੇ ਹੋਏ ਨਹੀਂ ਮਰਨਾ ਚਾਹੀਦਾ। ਤੁਹਾਡੇ ਖਿੜਨ 'ਤੇ ਮਾਯੂਸ ਕਿਉਂ ਹੋ ਜਾਂਦੀਆਂ ਲਗਰਾਂ, ਅਤੇ ਰੁੱਖ ਵਿਹੜੇ ਦੇ ਕਰ ਲੈਂਦੇ ਨੇ ਕਾਹਤੋਂ ਨੀਵੀਆਂ ਨਜ਼ਰਾਂ। ਇਹ ਕੈਸੀ ਬੇਬਸੀ ਹੈ, ਬਣਦੀਆਂ ਕੁੱਖਾਂ ਹੀ ਕਿਉਂ ਕਬਰਾਂ, ਮਿਲੇ ਕਿਉਂ ਜੂਨ ਹੌਂਕੇ ਦੀ, ਨੀ ਹਾਸੇ ਵਰਗੀਓ ਕੁੜੀਓ। ਇੱਥੇ ਕਵਿੱਤਰੀ ਕੁੜੀਆਂ ਨੂੰ ਹਾਸੇ ਵਰਗੀਓ ਕੁੜੀਓ ਕਹਿ ਕੇ ਸੰਬੋਧਿਤ ਕਰਦੀ ਹੋਈ ਕਹਿੰਦੀ ਹੈ, ਕੀ ਕਹਿੰਦੀ ਹੈ ਕਿ ਜਦੋਂ ਤੁਸੀਂ ਖਿੜਦੀਆਂ ਹੋ, ਤੁਹਾਡੇ ਖਿੜਨ 'ਤੇ ਮਾਯੂਸ ਕਿਉਂ ਹੋ ਜਾਂਦੀਆਂ ਲਗਰਾਂ, ਭਾਵ ਜਦੋਂ ਤੁਹਾਡਾ ਜਨਮ ਹੁੰਦਾ ਹੈ ਤਾਂ ਤੁਹਾਡੇ ਮਾਪੇ ਮਾਯੂਸ ਕਿਉਂ ਹੋ ਜਾਂਦੇ ਆ, ਨਿਰਾਸ਼ ਕਿਉਂ ਹੋ ਜਾਂਦੇ ਆ, ਅਤੇ ਰੁੱਖ ਵਿਹੜੇ ਦੇ ਕਰ ਲੈਂਦੇ ਨੇ ਕਾਹਤੋਂ ਨੀਵੀਆਂ ਨਜ਼ਰਾਂ। ਅਤੇ ਅਜਿਹਾ ਉਹਨਾਂ ਦੇ ਜਨਮ ਲੈਣ ਦੇ ਨਾਲ ਕੀ ਬੁਰਾ ਹੋ ਜਾਂਦਾ ਹੈ ਕਿ ਉਹਨਾਂ ਦੇ ਵਿਹੜੇ ਦੇ ਰੁੱਖ ਆਪਣੀਆਂ ਨਜ਼ਰਾਂ ਨੂੰ ਨੀਵਾਂ ਕਰ ਲੈਂਦੇ ਆ। ਅਤੇ ਐਸੀ ਕਿਹੜੀ ਬੇਬਸੀ ਹੈ ਜਿਸ ਕਰਕੇ ਇੱਕ ਔਰਤ ਦੇ ਲਈ ਉਹਦੀ ਕੁੱਖ ਦੇ ਵਿੱਚ ਹੀ ਉਹਦੀ ਕਬਰ ਬਣ ਜਾਂਦੀ ਹੈ। ਸੋ ਇਸ ਤਰ੍ਹਾਂ ਉਹ ਆਪਣੇ ਇਸ ਹੌਂਕੇ ਦੀ ਜੂਨ ਮਿਲਣ 'ਤੇ ਨਿਰਾਸ਼ ਹੁੰਦੀ ਹੈ ਅਤੇ ਕੁੜੀਆਂ ਨੂੰ ਕਹਿੰਦੀ ਹੈ ਕਿ ਉਹਨਾਂ ਨੂੰ ਇਸ ਜੂਨ ਤੋਂ ਮੁਕਤੀ ਪ੍ਰਾਪਤ ਕਰਨ ਦੇ ਲਈ ਇਸ ਅਨਿਆਂ ਦੇ ਵਿਰੁੱਧ, ਇਸ ਸਮਾਜ ਦੇ ਵਿਰੁੱਧ ਸੰਘਰਸ਼ ਕਰਨਾ ਚਾਹੀਦਾ। ਕੋਈ ਬੂਟਾ ਕੋਈ ਸਾਇਆ ਤੁਹਾਡਾ ਕਿਉਂ ਨਹੀਂ ਬਣਦਾ, ਤੁਹਾਡੇ ਸਿਰ ਮੁਹੱਬਤ ਦਾ ਚੰਦੋਆ ਕਿਉਂ ਨਹੀਂ ਤਣਦਾ। ਹੁਣ ਉਹ ਕਹਿੰਦੀ ਹੈ ਕੁੜੀਆਂ ਨੂੰ ਕਿ ਤੁਹਾਡੇ ਸਿਰ ਦੇ ਉੱਤੇ ਤੁਹਾਡੇ ਹੀ ਪਰਿਵਾਰ ਦਾ ਕੋਈ ਵੀ ਜੀਅ ਤੁਹਾਡੇ ਨਾਲ ਪਿਆਰ ਕਰਕੇ ਤੁਹਾਡੇ ਸਿਰ ਦਾ ਚੰਦੋਆ ਕਿਉਂ ਨਹੀਂ ਬਣ ਜਾਂਦਾ। ਕਿਤੇ ਤਾਂ ਅੰਤ ਵੀ ਹੋਊ ਥਲਾਂ ਦੀ ਇਸ ਸੁਲਗਣ ਦਾ, ਨੀ ਬੂਟੇ ਲਾਉਂਦੀਓ ਕੁੜੀਓ, ਨੀ ਛਾਵਾਂ ਕਰਦੀਓ ਕੁੜੀਓ। ਸੋ ਹੁਣ ਕਵਿੱਤਰੀ ਕੁੜੀਆਂ ਨੂੰ ਘਰਾਂ ਦੇ ਵਿੱਚ ਬੱਚਿਆਂ ਦੇ ਬੂਟੇ ਲਾਉਣ ਦੀ ਗੱਲ ਕਰਦੀ ਹੈ ਅਤੇ ਬੂਟੇ ਲਾਉਂਦੀ ਉਹ ਕੁੜੀਓ ਨਾਮ ਦੇ ਨਾਲ ਸੰਬੋਧਿਤ ਕਰਦੀ ਹੈ ਅਤੇ ਇਹ ਵੀ ਕਹਿੰਦੀ ਹੈ ਕਿ ਜੋ ਉਹਨਾਂ ਦੇ ਨਾਲ ਸਮਾਜ ਦੇ ਵਿੱਚ ਧੱਕਾ ਹੋ ਰਿਹਾ, ਕਦੇ ਤਾਂ ਇਹਦਾ ਅੰਤ ਹੋਊਗਾ ਕਿ ਕੋਈ ਨਾ ਕੋਈ ਤਾਂ ਐਸੀ ਗੱਲ ਹੋਊਗੀ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਉਹਨਾਂ ਦੇ ਨਾਲ ਧੱਕਾ ਕੀਤਾ ਜਾਂਦਾ, ਵਿਤਕਰਾ ਕੀਤਾ ਜਾਂਦਾ, ਉਹਦਾ ਅੰਤ ਹੋ ਸਕੇ। ਸੋ ਫਿਰ ਇੱਕ ਵਾਰੀ ਉਹ ਇਹੀ ਆਸ ਕਰਦੀ ਹੈ ਕਿ ਆਪਣੀ ਇਸ ਸਥਿਤੀ ਨੂੰ ਸੁਧਾਰਨ ਦੇ ਲਈ ਕੁੜੀਆਂ ਨੂੰ ਖੁਦ ਹੀ ਯਤਨ ਕਰਨੇ ਚਾਹੀਦੇ ਹੈ। ਸਮੇਂ ਦੇ ਨੇਰ ਨੇ ਨਿਗਲੀ ਤੁਹਾਡੇ ਪਿਆਰ ਦੀ ਮੰਜ਼ਿਲ, ਭੰਵਰ ਵਿੱਚ ਡੁੱਬ ਗਈ ਬੇੜੀ, ਨਹੀਂ ਮਿਲਿਆ ਕੋਈ ਸਹਿਗਲ। ਕਦੋਂ ਤੱਕ ਹੋਰ ਤੜਪੇਗੀ ਤੁਹਾਡੇ ਸ਼ੌਂਕ ਦੀ ਪਾਇਲ, ਜਲਾਂ ਵਿੱਚ ਡੁੱਬਦੀਓ ਕੁੜੀਓ, ਥਲਾਂ ਵਿੱਚ ਸੜਦੀਓ ਕੁੜੀਓ। ਸਮਾਜ ਦੇ ਵਿੱਚ ਕੁੜੀਆਂ ਦੇ ਨਾਲ ਹੋ ਰਹੇ ਧੱਕੇ ਦਾ ਬਿਆਨ ਕਰਦੀ ਹੋਈ ਕਵਿਤਰੀ ਕਹਿੰਦੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਪਿਆਰ ਦੀ ਮੰਜ਼ਿਲ ਕਿਉਂ ਨਿਗਲ ਲੈਂਦੀ ਹੈ, ਕਿਉਂ ਉਹ ਆਪਣੇ ਪਿਆਰ ਦੀ ਮੰਜ਼ਿਲ ਨੂੰ ਪ੍ਰਾਪਤ ਨਹੀਂ ਕਰ ਪਾਉਂਦੀਆਂ। ਕਹਿੰਦੀ, ਭੰਵਰ ਵਿੱਚ ਡੁੱਬ ਗਈ ਬੇੜੀ, ਨਹੀਂ ਮਿਲਿਆ ਕੋਈ ਸਾਹਿਲ। ਸਾਹਿਲ ਭਾਵ ਕੰਢਾ। ਅਤੇ ਕਵਿਤਰੀ ਕਹਿੰਦੀ ਹੈ ਕਿ ਉਹਨਾਂ ਦੇ ਜੀਵਨ ਦੀ ਬੇੜੀ ਐਸੀ ਘੁੰਮਣਘੇਰੀ ਦੇ ਵਿੱਚ ਡੁੱਬ ਗਈ ਹੈ ਜਿੱਥੇ ਉਹਨਾਂ ਨੂੰ ਕੋਈ ਸਾਹਿਲ ਨਹੀਂ ਮਿਲਦਾ, ਭਾਵ ਕਿਨਾਰਾ ਨਹੀਂ ਮਿਲਦਾ, ਕੰਢਾ ਨਹੀਂ ਮਿਲਦਾ। ਬੱਚਿਓ, ਅਸੀਂ ਹੀਰ ਰਾਂਝਾ, ਸੱਸੀ ਪੁੰਨੂੰ ਸਾਰੇ ਪ੍ਰੀਤ ਕਹਾਣੀਆਂ ਪੜ੍ਹੀਆਂ ਹੋਈਆਂ। ਇਸੇ ਕਰਕੇ ਉਹ ਕੁੜੀਆਂ ਨੂੰ ਕਿਸ ਨਾਮ ਦੇ ਨਾਲ ਸੰਬੋਧਿਤ ਕਰਦੀ ਹੈ? ਜਲਾਂ ਵਿੱਚ ਡੁੱਬਦੀ ਉਹ ਕੁੜੀਓ, ਥਲਾਂ ਵਿੱਚ ਸੜਦੀ ਉਹ ਕੁੜੀਓ। ਅੱਗੇ ਕੀ ਕਹਿੰਦੀ ਹੈ? ਤੁਹਾਡੀ ਜ਼ਿੰਦਗੀ ਵਿੱਚ ਕਿਉਂ ਹਨੇਰਾ ਹੀ ਹਨੇਰਾ ਹੈ? ਤੁਹਾਡੇ ਸੀਨਿਆਂ ਵਿੱਚ ਕਿਉਂ ਉਦਾਸੀ ਦਾ ਬਸੇਰਾ ਹੈ? ਕਦੋਂ ਕੋਈ ਉਗਮਣਾ ਸੂਰਜ, ਕਦੋਂ ਚੜ੍ਹਨਾ ਸਵੇਰਾ ਹੈ? ਨੀ ਦੀਵੇ ਧਰਦੀ ਓ ਕੁੜੀਓ, ਨੀ ਚਾਨਣ ਕਰਦੀ ਓ ਕੁੜੀਓ। ਹੁਣ ਕਵਿਤਰੀ ਕੁੜੀਆਂ ਨੂੰ ਸਮਾਜ ਦੇ ਵਿੱਚ ਦੀਵੇ ਜਗਾਉਣ ਵਾਲੀਆਂ ਅਤੇ ਚਾਨਣ ਫੈਲਾਉਣ ਵਾਲੀਆਂ ਸਮਝਦੀ ਹੈ ਅਤੇ ਉਹਨਾਂ ਨੂੰ ਦੀਵੇ ਧਰਦੀ ਓ ਕੁੜੀਓ ਅਤੇ ਚਾਨਣ ਕਰਦੀ ਓ ਕੁੜੀਓ ਕਹਿ ਕੇ ਸੰਬੋਧਿਤ ਕਰਦੀ ਹੈ ਅਤੇ ਕਹਿੰਦੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਹਨੇਰਾ ਕਿਉਂ ਹੈ, ਜਦ ਕਿ ਤੁਸੀਂ ਤਾਂ ਸਮਾਜ ਨੂੰ ਆਪਣੀ ਰੌਸ਼ਨੀ ਦੇ ਨਾਲ ਜਗਮਗਾ ਦਿੰਦੀਆਂ ਹੋ। ਪਰ ਫਿਰ ਇਹ ਚੰਗਾ ਕੰਮ ਕਰਨ ਵਾਲੀਆਂ ਇਹਨਾਂ ਕੁੜੀਆਂ ਨੂੰ ਕਹਿੰਦੀ ਹੈ ਕਿ ਫਿਰ ਤੁਹਾਡੇ ਸੀਨਿਆਂ ਦੇ ਵਿੱਚ, ਤੁਹਾਡੇ ਦਿਲਾਂ ਦੇ ਵਿੱਚ ਉਦਾਸੀ ਦਾ ਹਮੇਸ਼ਾ ਵਸੇਰਾ, ਵਾਸ ਕਿਉਂ ਰਹਿੰਦਾ? ਕਦੋਂ ਕੋਈ ਉਗਮਣਾ ਸੂਰਜ, ਕਦੋਂ ਕੋਈ ਚੜ੍ਹਨਾ ਸਵੇਰਾ। ਕਹਿੰਦੀ ਕਦੋਂ ਕੁੜੀਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਨਵਾਂ ਸੂਰਜ ਉੱਗੇਗਾ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਤਕਦੀਰ ਬਦਲੇਗੀ, ਉਹਨਾਂ ਦੇ ਪ੍ਰਤੀ ਚੰਗਾ ਵਤੀਰਾ ਕੀਤਾ ਜਾਏਗਾ, ਭੇਦਭਾਵ ਖਤਮ ਹੋਏਗਾ। ਕਹਿੰਦੀ ਕਦੋਂ ਚੜ੍ਹਨਾ ਸਵੇਰਾ ਹੈ ਅਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੋਂ ਕੋਈ ਚੰਗਾ ਸਵੇਰਾ ਚੜ੍ਹੇਗਾ, ਜਦੋਂ ਇਹਨਾਂ ਨੂੰ ਵੀ ਬਰਾਬਰੀ ਦੇ ਅਧਿਕਾਰ ਮਿਲਣਗੇ। ਤੁਹਾਡੀ ਅੱਖ ਦਾ ਸੁਪਨਾ ਹਕੀਕਤ ਵਿੱਚ ਕਦੋਂ ਬਦਲੂ, ਕਿ ਇਹ ਦੁਰ ਦੁਰ ਜ਼ਮਾਨੇ ਦੀ ਮੁਹੱਬਤ ਵਿੱਚ ਕਦੋਂ ਬਦਲੂ, ਤੇ ਆਦਮ ਜਾਤ ਦੀ ਹਿੰਸਾ ਹਿਫਾਜ਼ਤ ਵਿੱਚ ਕਦੋਂ ਬਦਲੂ। ਨੀ ਘੋੜੀਆਂ ਗਾਉਂਦੀਓ ਕੁੜੀਓ, ਘੜੋਲੀਆਂ ਭਰਦੀਓ ਕੁੜੀਓ, ਨੀ ਫੁੱਲਾਂ ਵਰਗੀਓ ਕੁੜੀਓ। ਕਵਿੱਤਰੀ ਵਿਆਹ ਮੌਕੇ ਘੋੜੀਆਂ ਗਾਉਣ ਵਾਲੀਆਂ ਕੁੜੀਆਂ ਨੂੰ ਤੇ ਘੜੋਲੀਆਂ ਭਰਨ ਦੀ ਰੀਤ ਨਿਭਾਉਣ ਵਾਲੀਆਂ ਕੁੜੀਆਂ ਨੂੰ ਫੁੱਲਾਂ ਵਰਗੀਆਂ ਕੁੜੀਆਂ ਕਹਿ ਕੇ ਸੰਬੋਧਿਤ ਕਰਦੀ ਹੈ ਤੇ ਉਹਨਾਂ ਨਾਲ ਹੋ ਰਹੇ ਸਮਾਜ ਦੇ ਵਿੱਚ ਧੱਕੇ ਬਾਰੇ ਸੋਚ ਕੇ ਉਹ ਕਹਿੰਦੀ ਹੈ ਕਿ ਇਹਨਾਂ ਕੁੜੀਆਂ ਦੀਆਂ ਅੱਖਾਂ ਦੇ ਵਿੱਚ ਵੀ ਸੁਪਨੇ ਹੈ ਤੇ ਇਹ ਸੁਪਨੇ ਹਕੀਕਤ ਵਿੱਚ, ਭਾਵ ਅਸਲੀਅਤ ਵਿੱਚ ਕਦੋਂ ਬਦਲਣਗੇ? ਜੋ ਸਮਾਜ ਦੇ ਵਿੱਚ ਉਹਨਾਂ ਦੇ ਨਾਲ ਬੁਰਾ ਵਤੀਰਾ ਕੀਤਾ ਜਾਂਦਾ, ਉਹ ਕਦੋਂ ਪ੍ਰੇਮ ਦੇ ਵਿੱਚ ਬਦਲੇਗਾ? ਉਹਨਾਂ ਦੇ ਲਈ ਕਦੋਂ ਸਮਾਜ ਪਿਆਰ ਭਰੇ ਭਾਵਾਂ ਨੂੰ ਅਪਣਾਏਗਾ? ਤੇ ਆਦਮ ਜਾਤ ਆਦਮੀ ਕਹਿੰਦੀ ਕਦੋਂ ਆਪਣੀ ਹਿੰਸਾ ਵਾਲਾ ਰਵੱਈਆ ਛੱਡ ਕੇ ਇਹਨਾਂ ਇਸਤਰੀਆਂ ਪ੍ਰਤੀ ਹਿਫਾਜ਼ਤ ਵਾਲਾ, ਰਾਖੀ ਕਰਨ ਵਾਲਾ ਵਤੀਰਾ ਅਪਣਾਏਗਾ? ਸੋ ਇਸ ਤਰ੍ਹਾਂ ਕਵਿੱਤਰੀ ਚਾਹੁੰਦੀ ਹੈ ਕਿ ਸਮਾਜ ਦੇ ਵਿੱਚ ਲੜਕੀਆਂ ਨੂੰ ਵੀ ਲੜਕਿਆਂ ਦੇ ਬਰਾਬਰ ਅਧਿਕਾਰ ਮਿਲਣ ਤੇ ਉਹਨਾਂ ਦੇ ਨਾਲ ਹੋ ਰਿਹਾ ਧੱਕਾ ਬੰਦ ਹੋਵੇ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।